ਇੱਥੇ ਮੇਰੇ ਵੱਡੇ ਵੀਰ ਸਰਕਲ ਪ੍ਰਧਾਨ ਹਰਮਿੰਦਰ ਜੀ, ਮਲਕਾਣਾ ਸਾਹਿਬ, ਜਲੌਰ ਜੀ, ਜਿੰਨੇ ਵੀ ਪਤਵੰਤੇ ਸੱਜਣ ਇੱਥੇ, ਸ਼ਹਿਦ ਸਾਹਿਬ ਤੇ ਮੁਸਲਮਾਨ ਭਾਈਚਾਰੇ ਵਿੱਚ ਜਿਹੜੀ ਇੱਥੇ ਸੰਗਤ ਆਈ ਹੈ ਜੀ ਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ। ਢਿੱਲਾ ਕੰਮ ਹੈ ਤਲਵੰਡੀ ਵਾਲਿਓ, ਬੀਬੀਆਂ ਦਾ ਹੀ ਬੈਠੇ ਆ ਤੁਸੀਂ ਵੀ। ਕੋਈ ਫਤਿਹ ਦੀ ਸਾਂਝ ਪਾਓ, ਗੁਰੂ ਨੇੜੇ ਹੀ ਹੈ ਆਪਣੇ। ਵਾਹਿਗੁਰੂ ਜੀ ਕਾ ਖਾਲਸਾ। ਕਿਉਂ ਦੂਜੀ ਵਾਰੀ ਕਹਾਉਂਦੇ ਹੁੰਦੇ ਹੋ ਸਾਰੇ? ਬੀਬਾ ਜੀ, ਤੁਸੀਂ ਬਹੁਤ ਕੰਮ ਕੀਤੇ ਇਸ ਇਤਿਹਾਸਕ ਗੁਰੂ ਕੀ ਨਗਰੀ ਵਾਸਤੇ। ਭਾਵੇਂ ਸਰਕਾਰ ਜਿਹੜੀ ਮਰਜ਼ੀ ਰਹੀ ਹੋਵੇ ਸੈਂਟਰ ਦੇ ਵਿੱਚ, ਪਰ ਵੱਡੇ ਬਾਦਲ ਸਾਹਿਬ ਦੀ ਜੋ ਸ਼ਖਸੀਅਤ ਸੀਗੀ, ਜੋ ਉਹਨਾਂ ਦਾ ਪਿਆਰ ਸੀਗਾ, ਜੋ ਸਤਿਕਾਰ ਸੀਗਾ, ਜਿਹੜੀ ਸਰਬ ਸਾਂਝੀਵਾਲਤਾ ਦੀ ਗੱਲ ਅੱਜ ਮੁਸਲਮਾਨ ਭਾਈਚਾਰਾ ਐਡਾ ਬੈਠਾਗਾ ਇੱਥੇ, ਉਹ ਭਾਵੇਂ ਜਿਹਦੀ ਮਰਜ਼ੀ ਸਰਕਾਰ ਹੁੰਦੀ, ਵੱਡੇ ਗੱਫੇ ਗ੍ਰਾਂਟਾਂ ਦੇ ਜੋ ਤਲਵੰਡੀ ਦੀ ਨੁਹਾਰ ਗੁਰੂ ਮਹਾਰਾਜ ਨੇ ਤੁਹਾਡੇ ਤੋਂ ਬਖਸ਼ਿਸ਼, ਤੁਹਾਡੇ ਤੇ ਬਖਸ਼ਿਸ਼ ਕੀਤੀ ਹੈ, ਤੁਹਾਡੇ ਤੋਂ ਸੇਵਾ ਇਹ ਲਈ ਹੈ ਤੁਹਾਡੇ ਪਰਿਵਾਰ ਤੋਂ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਨਿਵਾਸੀ ਤਲਵੰਡੀ ਸਾਬੋ ਦਾ ਇਸ ਗੱਲ ਵਿੱਚ ਗੁਰੇਜ਼ ਕਰੂਗਾ ਕਿ ਜੋ ਤਲਵੰਡੀ ਸਾਬੋ ਦੇ ਵਾਸਤੇ ਕੰਮ ਅਕਾਲੀ ਦਲ ਨੇ ਕੀਤੇ ਨੇ, ਜੋ ਬੀਬਾ ਬਾਦਲ ਨੇ ਕੀਤੇ ਨੇ, ਜੋ ਵੱਡੇ ਸਾਹਿਬ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੀਤੇ ਨੇ, ਉਹ ਨਾ ਤਾਂ ਕਿਤੇ ਪਹਿਲਾਂ ਹੋਏ ਨੇ ਤੇ ਜਦੋਂ ਆਪਣੀ ਵਾਰੀ ਦੁਬਾਰੇ ਆਈ ਤੇ ਸ਼ਾਇਦ ਉਦੋਂ ਹੀ ਦੁਬਾਰੇ ਹੋਣਗੇ। ਕਿਉਂਕਿ ਜਿਹੜਾ ਇਹ ਪਿਛਲੇ 7.5 ਸਾਲ ਦਾ, ਪਹਿਲਾਂ 5 ਸਾਲ ਕਾਂਗਰਸ ਦਾ ਰਾਜ ਰਹਿ ਗਿਆ ਤੇ ਹੁਣ ਝਾੜੂ ਵਾਲਿਆਂ ਦਾ ਰਾਜ ਰਹਿ ਗਿਆ। ਅਸੀਂ ਤੁਹਾਨੂੰ ਸਭ ਤੋਂ ਵਧੀਆ ਜਿਹੜਾ ਸੜਕ ਸੀਗੀ ਉਹਦੇ ਵਿੱਚੋਂ ਲੈ ਕੇ ਆਏ ਹਾਂਗੇ, ਕਿਉਂਕਿ ਜਿਹੜੀ ਮੇਨ ਰੋਡ ਹੈ ਆ ਗਿੱਲਾਂ ਦੇ ਮੁਹੱਲੇ ਕੋਲੇ, ਉਹਦਾ ਵੈਸੇ ਆਪਾਂ ਮਲਕਾਨਾ ਸਾਹਿਬ ਇੱਧਰ ਦੀ ਲੈ ਕੇ ਆਉਣਾ ਚਾਹੀਦਾ ਸੀਗਾ ਬੀਬਾ ਜੀ ਨੂੰ ਵੀ ਆਪਾਂ ਦਿਖਾ ਸਕੀਏ ਵੀ ਜਿਹੜਾ ਇਤਿਹਾਸਿਕ ਇਸ ਗੁਰੂ ਕੀ ਨਗਰੀ ਹੈ ਉਹਦੀ ਜਿਹੜੀ ਬਦਹਾਲੀ ਹੈਗੀ ਉਹ ਕਿਸ ਤਰੀਕੇ ਨਾਲ ਇਸ ਆਮ ਆਦਮੀ ਪਾਰਟੀ ਨੇ ਕੀਤੀ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਜੇ ਮੇਰੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਨੇ ਜੋ ਬੜੀਆਂ ਥੱਕੀਆਂ ਠੱਕੀਆਂ ਮਹਿਸੂਸ ਕਰਦੀਆਂ ਹੋਣਗੀਆਂ, ਜਿਹੜੇ ਸਾਰੇ ਡਿਟੇਲ ਨੇਗੇ ਬੀਬਾ ਜੀ ਤੁਹਾਨੂੰ ਦੱਸਣਗੇ। ਮੇਰੇ ਨੌਜਵਾਨ ਵੀਰ ਜਿਨ੍ਹਾਂ ਨੂੰ ਕੋਈ ਨੌਕਰੀਆਂ ਨਹੀਂ ਮਿਲੀਆਂ, ਜਿਹੜੇ ਨਸ਼ੇ ਦੇ ਇਸ ਕੋਹੜ ਜਿਹੜਾ ਪੰਜਾਬ ਦੇ ਉੱਤੇ ਚੱਲਿਆ ਹੋਇਆਗਾ, ਆ ਮੇਰੀਆਂ ਬੀਬੀਆਂ ਵੀ ਇਸ ਗੱਲ ਨੂੰ ਤਸਦੀਕ ਕਰਨਗੀਆਂ ਕਿ ਜਿਹੜਾ ਨਸ਼ੇ ਦਾ ਕੋਹੜ ਆਪਣੇ ਗੁਰੂ ਕੀ ਨਗਰੀ ਵਿੱਚ ਲੱਗਿਆ ਹੋਇਆਗਾ, ਇਹਨੂੰ ਜੇ ਦੂਰ ਕਰਨਾ, ਕਿਉਂਕਿ ਨਾ ਤਾਂ ਇਹ ਕਾਂਗਰਸ ਪਾਰਟੀ ਤੋਂ ਦੂਰ ਹੋਇਆਗਾ ਤੇ ਨਾ ਹੀ ਇਹਨਾਂ ਨੇ ਆਮ ਆਦਮੀ ਵਾਲਿਆਂ ਨੇ ਦੂਰ ਕੀਤਾ। ਇਹਨਾਂ ਨੇ ਤਾਂ ਸਗੋਂ ਦੁੱਗਣਾ ਕੰਮ ਚੱਕਤਾ। ਇਹ ਤਾਂ ਥਾਣੇ ਵਿੱਚ ਵੀ ਜੇ ਆਪਾਂ ਕਿਸੇ ਦੀ ਸ਼ਿਕਾਇਤ ਲਾਈਏ ਜਾ ਕੇ, ਤੇ ਉਹ ਸ਼ਾਮ ਨੂੰ ਅਗਲਾ ਬੰਦਾ ਜਿਹੜਾ ਨਸ਼ਾ ਵੇਚਦਾਗਾ ਉਹ ਛੱਡ ਕੇ ਆ ਜਾਂਦਾਗਾ ਤੇ ਤੁਹਾਡੇ ਬਾਹਰ ਸਾਹਮਣੇ ਆ ਕੇ ਲਲਕਾਰੇ ਮਾਰ ਕੇ ਜਾਂਦਾਗਾ। ਸੋ ਜਿਹੜਾ ਬਦਹਾਲੀ ਹੈਗੀ ਪੰਜਾਬ ਦੇ ਵਿੱਚ ਜਿਹੜੀ ਛਾਈ ਹੋਈ ਹੈਗੀ, ਨਾ ਤਾਂ ਆਪਾਂ ਨੂੰ ਕੋਈ ਐਮਐਸਪੀ ਦੀ ਗੱਲ ਹੁੰਦੀ ਹੈਗੀ, ਉਹ ਸਾਰਾ ਕੋਈ ਬੀਬਾ ਜੀ ਦੱਸਣਗੇ। ਤੇ ਇੱਕ ਵਾਰੀ ਬੀਬਾ ਜੀ ਨੂੰ ਵਿਸ਼ਵਾਸ ਦਿਵਾਓ ਕਿ ਇੱਕ ਇੱਕ ਕੀਮਤੀ ਵੋਟ ਤੁਹਾਡੀ 1 ਜੂਨ ਨੂੰ ਤੁਸੀਂ ਤੱਕੜੀ ਨੂੰ ਪਾ ਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਚੌਥੀ ਵਾਰ ਲਗਾਤਾਰ ਤੁਸੀਂ ਐਮਪੀ ਬਣਾਓਗੇ। ਤੇ ਇਹੀ ਵਿਸ਼ਵਾਸ ਬੀਬਾ ਜੀ ਨੂੰ ਵੀ ਦਵਾਓ ਤੇ ਉਹਨਾਂ ਤੋਂ ਵੀ ਮੈਂ ਵਿਸ਼ਵਾਸ ਤੁਹਾਨੂੰ ਦਵਾਉਣਾਗਾ ਕਿ ਜਿਹੜੇ ਕੰਮ ਜਿਵੇਂ ਪਹਿਲਾਂ ਹੁੰਦੇ ਸੀਗੇ, ਜਦੋਂ 10 ਸਾਲ ਲਗਾਤਾਰ ਆਪਣੀ ਸਰਕਾਰ ਰਹੀ ਹੈ, ਉਵੇਂ ਕੰਮਾਂ ਦੀ ਲੜੀ ਜਦੋਂ ਤੁਸੀਂ ਇਹਨਾਂ ਨੂੰ ਐਮਪੀ ਬਣਾਤਾ ਉਸ ਤੋਂ ਬਾਅਦ ਸ਼ੁਰੂ ਹੋ ਜਾਊਗੀ। ਤੇ ਜੇ ਆਪਾਂ ਇਹਨਾਂ ਨੂੰ ਐਮਪੀ ਬਣਾਤਾ, ਉਸ ਤੋਂ ਬਾਅਦ ਸਰਪੰਚੀਆਂ, ਬਲਾਕ ਸੰਮਤੀਆਂ, ਸਾਰੇ ਜਿਹੜੀਆਂ ਇਲੈਕਸ਼ਨਾਂ ਨੇਗੇ ਉਹਦੇ ਤੇ ਵੀ ਅਕਾਲੀ ਦਲ ਕਬਜ਼ਾ ਕਰੂਗਾ ਤੇ 27 ਵਿੱਚ ਆਪਾਂ ਆਪਦੀ ਸਰਕਾਰ ਬਣਾ ਕੇ ਆਪਾਂ ਇੱਕ ਵਾਰ ਫੇਰ ਪੰਜਾਬ ਨੂੰ ਜਿਹੜੀ ਡਿਵੈਲਪਮੈਂਟ ਦੇ ਰਾਹ ਤੇ ਪਾਵਾਂਗੇ। ਸੋ ਦੋ ਤਿੰਨ ਨਾਅਰੇ ਮੈਂ ਲਵਾਉਂਦਾ ਤੁਹਾਨੂੰ ਤੇ ਦੋਨੋਂ ਹੱਥ ਖੜੇ ਕਰਕੇ ਹੁਣ ਦੁਬਾਰੇ ਨਾ ਮੇਰੇ ਤੋਂ ਅਖਵਾਇਓ। ਬੋਲੇ ਸੋ ਨਿਹਾਲ। ਬੀਬਾ ਹਰਸਿਮਰਤ ਕੌਰ ਬਾਦਲ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਰਵੀ ਜੀ, ਇੱਥੇ ਪਹੁੰਚੇ ਸਮੂਹ ਸਰਕਲ ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ, ਵਰਕਰ ਸਾਹਿਬਾਨ, ਸਾਡੇ ਮੁਸਲਿਮ ਭਾਈਚਾਰੇ ਦੀ ਸਮੂਹ ਸਤਿਕਾਰਯੋਗ ਜਥੇਬੰਦੀ, ਸਾਹਮਣੇ ਬੈਠੇ ਵੀਰੋ ਤੇ ਭੈਣੋ, ਗੁਰੂ ਦੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕੁਮ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਦੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਸਾਰੇ ਤੁਸੀਂ ਇੱਥੇ ਆਏ ਹੋ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ।
ਆਪਾਂ ਸਾਰੇ ਹੀ ਜਾਣਦੇ ਹਾਂ ਕਿ 1 ਜੂਨ ਨੂੰ ਤੁਸੀਂ ਸਾਰਿਆਂ ਨੇ ਆਪ ਦੀ ਵੋਟ ਪਾ ਕੇ ਦਿੱਲੀ ਵਿੱਚ ਆਪਣਾ ਉਹ ਨੁਮਾਇੰਦਾ ਭੇਜਣਾ ਹੈ ਜਿਹੜੇ ਦਿੱਲੀ ਦੀ ਸਰਕਾਰ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣੂਗਾ, ਤੁਹਾਡੀ ਮੁਸ਼ਕਿਲਾਂ ਦੀ, ਤੁਹਾਡੀ ਤਕਲੀਫਾਂ ਦੀ ਗੱਲ ਰੱਖੂਗਾ ਤੇ ਸੂਬੇ ਦੇ ਹੱਕਾਂ ਦੀ ਖਾਤਰ ਤੁਹਾਡੇ ਵਾਸਤੇ ਉੱਥੇ ਲੜਾਈ ਲੜੂਗਾ। ਤੁਸੀਂ ਆਪ ਹੀ ਜਾਣਦੇ ਹੋ ਕਿ ਸਾਰੀ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ, ਖਾਸ ਤੌਰ 'ਤੇ ਪੰਜਾ ਤੇ ਝਾੜੂ ਪਾਰਟੀ, ਉਹ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਸਾਰੇ ਦੇਸ਼ ਵਿੱਚ ਚੋਣਾਂ ਲੜ ਰਹੇ ਨੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਇੰਨਾ ਮੂਰਖ ਸਮਝਦੇ ਨੇ, ਕਹਿੰਦੇ ਸਾਰੇ ਦੇਸ਼ ਅਲਾਇੰਸ ਦਾ, ਲੇਕਿਨ ਪੰਜਾਬ 'ਚ ਅਸੀਂ ਵੱਖ ਨਹੀਂ, ਅਸੀਂ ਇਕੱਠੇ ਨਹੀਂ, ਅਸੀਂ ਵੱਖ ਹਾਂ। ਸਰਾਸਰ ਬਿਲਕੁਲ ਝੂਠ। ਭਾਵੇਂ ਪੰਜੇ ਨੂੰ ਪਾਓ, ਭਾਵੇਂ ਝਾੜੂ ਨੂੰ ਪਾਓ, ਵੋਟ ਇੱਕੋ ਹੀ ਖਾਤੇ 'ਚ ਜਾਊਗੀ, ਝੂਠੇ ਲਾਰੇ, ਝੂਠੇ ਵਾਅਦੇ, ਝੂਠੇ ਦਾਅਵੇ ਦੇ ਖਾਤੇ 'ਚ। ਪਿਛਲੇ 8 ਸਾਲ 'ਚ ਤੁਸੀਂ ਸਾਰੀ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ। ਪਹਿਲੇ ਤਕੜੀ ਦੀ ਸਰਕਾਰ ਹੁੰਦੀ ਸੀ, ਫਿਰ 5 ਸਾਲ ਪੰਜੇ ਦੀ ਸਰਕਾਰ ਆਈ, ਹੁਣ 2.5 ਸਾਲ ਤੋਂ ਝਾੜੂ ਦੀ ਸਰਕਾਰ ਤੁਸੀਂ ਦੇਖ ਰਹੇ ਹੋ। ਹੁਣ ਤੁਸੀਂ ਫੈਸਲਾ ਕਰਨਾ, ਕਿਉਂਕਿ ਸਰਕਾਰਾਂ ਤੁਸੀਂ ਬਣਾਉਂਦੇ ਹੋ। ਤੁਸੀਂ ਸਰਕਾਰ ਬਣਾਉਂਦੇ ਹੋ ਕਿ ਸਾਡੀ ਸਰਕਾਰ ਸਾਡੇ ਕੋਲ ਆਏ, ਸਾਡੀ ਤਕਲੀਫਾਂ ਸੁਣੇ, ਉਹਨਾਂ ਦਾ ਹੱਲ ਕਰੇ, ਸਾਡੇ ਮਸਲੇ ਹੱਲ ਕਰੇ, ਸਾਨੂੰ ਸਹੂਲਤਾਂ ਦੇਣ ਤਾਂ ਕਿ ਸਾਡੀ ਤਕਲੀਫਾਂ ਘਟਣ, ਸਾਡੇ ਵਿਕਾਸ ਦੇ ਕੰਮ ਕਰਨ। ਲੇਕਿਨ ਇਹਨਾਂ ਤਿੰਨਾਂ ਪਾਰਟੀਆਂ, ਭਾਵੇਂ ਝਾੜੂ ਹੈ, ਭਾਵੇਂ ਪੰਜਾ ਹੈ ਤਾਂ ਭਾਵੇਂ ਤਕੜੀ ਹੈ, ਇਹਨਾਂ ਤਿੰਨਾਂ ਪਾਰਟੀਆਂ ਵਿੱਚੋਂ ਕੌਣ ਤੁਹਾਡੇ ਵਿੱਚ ਵਿਚਰਦਾ ਸੀ, ਕੌਣ ਵੋਟਾਂ ਦੇ ਵੇਲੇ ਕੀ ਕਹਿੰਦਾ ਸੀ ਤੇ ਵੋਟਾਂ ਤੋਂ ਬਾਅਦ ਕਿਹਨੇ ਕੀ ਪੂਰਾ ਕੀਤਾ, ਇਹਨੂੰ ਦੇਖ ਕੇ ਜੇ ਤੁਸੀਂ ਆਪਣੀ ਵੋਟ ਪਾਓਗੇ ਕੰਮਾਂ ਦੇ ਆਧਾਰ 'ਚ, ਤੇ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੰਮ ਮਿਲਣਗੇ। ਲੇਕਿਨ ਅਸੀਂ ਜੇ ਲਾਰੇ, ਚੁਟਕਲੇ, ਗਾਰੰਟੀਆਂ, ਵਾਅਦਿਆਂ ਦੇ ਇਹਨਾਂ ਗੱਲਾਂ ਦੇ ਝਾਂਸਿਆਂ 'ਚ ਫਸ ਗਏ, ਫਿਰ ਵੋਟ ਤਾਂ ਤੁਸੀਂ ਪਾ ਦੋਗੇ, ਲੇਕਿਨ ਬਣ ਗਲਤ ਪਾਰਟੀ ਜਾਊਗੀ ਜਿਹਨੇ ਤੁਹਾਨੂੰ 5 ਸਾਲ ਸਿਰਫ ਗੱਲਾਂ ਸੁਣਾਉਣੀਆਂ ਨੇ। ਕੀ ਕਹਿੰਦੀ ਸੀ ਕਾਂਗਰਸ ਪਾਰਟੀ ਕਿ ਘਰ ਘਰ ਤੁਹਾਡੇ ਬੱਚਿਆਂ ਨੂੰ ਨੌਕਰੀ ਦਊਗੀ, 2500 ਰੁਪਏ ਬੇਰੋਜ਼ਗਾਰੀ ਭੱਤਾ ਉਹਨਾਂ ਬੱਚਿਆਂ ਨੂੰ ਦਊਗੀ ਜਿਨ੍ਹਾਂ ਨੂੰ ਇਹ ਨੌਕਰੀ ਨਹੀਂ ਦੇ ਸਕਦੇ, ਤੁਹਾਡੇ ਬੱਚਿਆਂ ਨੂੰ ਮੋਬਾਈਲ ਫੋਨ ਦਊਗੀ, ਕਿਸਾਨਾਂ ਦੇ ਕਰਜ਼ੇ ਮਾਫ ਕਰੂਗੀ। ਭੈਣਾਂ ਨੂੰ ਕਹਿੰਦੇ ਸੀ ਪੰਜੇ ਵਾਲੇ, ਬਾਦਲ ਸਾਹਿਬ ਤਾਂ ਆਟਾ ਦਾਲ ਦਿੰਦੇ ਨੇ, ਅਸੀਂ ਘਿਓ, ਸ਼ੱਕਰ, ਖੰਡ ਤੇ ਚਾਹ ਪੱਤੀ ਵੀ ਦਵਾਂਗੇ। ਤੁਸੀਂ ਸੋਚਿਆ ਸਾਰੇ ਬਾਦਲ ਸਾਹਿਬ ਵਰਗੇ ਨੇ, ਜੋ ਕਹਿੰਦੇ ਨੇ ਕਰ ਦਿਖਾਉਂਦੇ ਨੇ। ਚੱਕ ਕੇ ਵੋਟਾਂ ਪਾਤੀਆਂ, ਬਣ ਗਈ ਪੰਜੇ ਦੀ ਸਰਕਾਰ। ਤੇ ਦੱਸੋ ਇੰਨੀ ਬੜੀ ਸੰਗਤ ਵਿੱਚੋਂ ਕਿਹਦੇ ਜਵਾਕ ਨੂੰ 5 ਸਾਲ 'ਚ ਨੌਕਰੀ ਮਿਲੀ? ਹੱਥ ਖੜੇ ਕਰਕੇ ਦੱਸੋ।
ਕਿਹਨਾਂ ਨੂੰ ਬੇਰੋਜ਼ਗਾਰੀ ਕਿਹਦੇ ਬੱਚੇ ਨੂੰ ਮਿਲਿਆ? ਮੋਬਾਈਲ ਫੋਨ ਕਿਹਦੇ ਬੱਚੇ ਨੂੰ ਮਿਲਿਆ? ਕਰਜ਼ਾ ਕਿਹੜੇ ਕਿਸਾਨ ਦਾ ਮਾਫ ਹੋਇਆ? ਕਿਹੜੇ ਪਰਿਵਾਰ ਨੂੰ ਘਿਓ, ਖੰਡ, ਸ਼ੱਕਰ ਤੇ ਚਾਹ ਪੱਤੀ ਮਿਲੀ? ਹੱਥ ਖੜੇ ਕਰੋ। ਕਿਸੇ ਨੂੰ ਨਹੀਂ। ਫਿਰ ਕਿਹੜੇ ਮੂੰਹ ਦੇ ਨਾਲ ਜਦ ਆ ਕੇ ਸਾਨੂੰ ਨਵੀਂ ਗੱਲਾਂ ਸੁਣਾਉਂਦੇ, ਆਪਾਂ ਨਵੀਂ ਗੱਲਾਂ 'ਚ ਕਿਉਂ ਫਸਦੇ ਆ? ਦੇਣਾ ਤਾਂ ਕੀ ਸੀਗਾ, ਜਿਹੜਾ ਮਿਲਦਾ ਸੀ ਉਹ ਵੀ ਤੁਹਾਡੇ ਤੋਂ ਲੈ ਗਏ। ਤੇ ਫਿਰ ਆਇਆ ਮਹਾ ਝੂਠਾ ਝਾੜੂ, ਜਿਹਨੇ ਤਾਂ ਇੰਨੀ ਵੱਡੀ ਵੱਡੀ ਗੱਲਾਂ ਕੀਤੀਆਂ ਸੀ। ਆਹ ਬਾਦਲ ਸਾਹਿਬ ਨੇ ਜਿਹਨੇ ਜੋ ਕਿਹਾ ਕਰਕੇ ਦਿਖਾਇਆ। ਜਿਹੜਾ ਤੁਹਾਨੂੰ 30 ਕਿਲੋ ਕਣਕ ਦਿੰਦੇ ਸੀ ਤਾਂ ਕਿ ਮਹੀਨੇ ਦੇ 30 ਦਿਨ ਤੁਹਾਡੇ ਗਰੀਬ ਦੇ ਘਰ 'ਚ ਰੋਟੀ ਪੱਕੇ ਤੇ ਦਾਲ ਦੇ ਨਾਲ ਤੁਹਾਡੇ ਜਵਾਕ ਰੋਟੀ ਖਾਣ, ਮਹਿੰਗਾਈ ਦੀ ਮਾਰ ਤੋਂ ਗਰੀਬ ਬਚ ਜਾਏ। ਤੇ ਫਿਰ ਘਿਓ, ਸ਼ੱਕਰ, ਖੰਡ ਵਾਲਿਆਂ ਨੇ ਤਾਂ ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ 30 ਕਿਲੋ ਤੋਂ 15 ਕਿਲੋ ਕਰਤੀ, ਬਾਕੀ ਬਾਜ਼ਾਰ 'ਚ ਵੇਚ ਕੇ ਮੰਤਰੀ ਮੋਟੇ ਪੈਸੇ ਕਮਾ ਗਿਆ। ਫਿਰ ਆਪਾਂ ਕਿਉਂ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ? ਫਿਰ ਝਾੜੂ ਨੇ ਤਾਂ ਇਹੋ ਜਿਹਾ ਬਦਲਾਵ ਲੈ ਕੇ ਆਇਆ ਕਿ ਬਾਕੀ ਬਚੇ ਉੱਚੇ ਕਾਰਡ ਉਹ ਵੀ ਕੱਟਤੇ ਤੇ 15 ਕਿਲੋ ਕਣਕ ਨੂੰ 5 ਕਿਲੋ ਆਟਾ ਕਰ ਛੱਡਿਆ। 10 ਕਿਲੋ ਤਾਂ ਕਿਸੇ ਕਿਸੇ ਦੀ ਆਉਂਦੀ ਹੈ, ਜ਼ਿਆਦਾਤਰ ਤਾਂ 5 ਕਿਲੋ ਹੀ ਆ ਰਹੀ ਹੈ। ਤੇ 5 ਕਿਲੋ ਵਿੱਚੋਂ ਦੱਸੋ ਮਹੀਨਾ ਸਰ ਜਾਂਦਾ ਵਧੀਆ? ਤੇ ਫਿਰ ਚੰਗੇ ਉਹ ਸੀ ਜਿਹੜੇ 30 ਦਿਨਾਂ ਵਾਸਤੇ ਰੋਟੀ ਦਿੰਦੇ ਸੀ ਕਿ ਜਿਨ੍ਹਾਂ ਨੇ ਰੋਟੀ ਤੁਹਾਡੇ ਮੂੰਹ ਤੋਂ ਖੋਹ ਕੇ 5 ਕਿਲੋ 'ਚ ਤੁਹਾਨੂੰ ਕਰ ਛੱਡਿਆ? ਇਹ ਫੈਸਲਾ ਤੁਸੀਂ ਪਹਿਲੀ ਤਰੀਕ ਨੂੰ ਤੁਸੀਂ ਇਹਦਾ ਜਵਾਬ ਦੇਣਾ ਹੈ, ਜਿਨ੍ਹਾਂ ਨੇ ਤੁਹਾਡੀ ਰੋਟੀ ਖੋਹੀ ਕਿ ਜਿਨ੍ਹਾਂ ਨੇ ਤੁਹਾਨੂੰ ਰੋਟੀ ਦਿੱਤੀ। ਫਿਰ ਤੁਹਾਨੂੰ ਬਾਦਲ ਸਾਹਿਬ ਤੁਹਾਡੇ ਧੀਆਂ ਦੇ ਵਿਆਹ 'ਚ ਸ਼ਗਨ ਦੇ ਚੈੱਕ ਦਿੰਦੇ ਸੀ, ਝਾੜੂ ਮਾਰਤਾ ਉਹਦੇ ਉੱਤੇ, ਆਂਦਾ ਕਿਸੇ ਦਾ ਚੈੱਕ? ਬੰਦ। ਧੀਆਂ ਨੂੰ ਸਾਈਕਲਾਂ ਦਿੰਦੇ ਸੀ, ਬੱਚਿਆਂ ਨੂੰ ਵਜ਼ੀਫੇ ਦਿੰਦੇ ਸੀ, ਕਿਸੇ ਨੂੰ ਮਕਾਨ ਦਾ ਚੈੱਕ ਮਿਲਦਾ ਸੀ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਚੂਲ੍ਹਾ, ਕਿਸੇ ਨੂੰ ਦਵਾਈਆਂ ਵਾਸਤੇ ਮਦਦ, ਕੈਂਸਰ ਵਰਗੀ ਭੈੜੀ ਬਿਮਾਰੀ ਆ ਗਈ ਤਾਂ ਵੀ ਮਦਦ ਮਿਲਦੀ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿਮ ਲੱਗਿਆ ਸੀ, ਵੱਡੇ ਵੱਡੇ ਵਰਲਡ ਕਬੱਡੀ ਦੇ ਕੱਪ ਹੁੰਦੇ ਸੀ, ਬੱਚੇ ਖੇਡਾਂ ਨਾਲ ਜੁੜੇ ਹੋਏ ਸੀ। ਸਾਰਾ ਮਾਰਤਾ ਝਾੜੂ, ਮਾਰਤਾ ਝਾੜੂ ਸਾਰੇ। ਦੋਵਾਂ ਪੰਜੇ ਨੇ ਤੇ ਝਾੜੂ ਨੇ ਇੱਕ ਇੱਕ ਕਰਕੇ ਸਾਰੀ ਸਹੂਲਤਾਂ ਬੰਦ ਕਰਤੀਆਂ। ਤੇ ਕੀ ਮਿਲਿਆ ਬੰਦ ਕਰਕੇ? ਜਿਹੜੇ ਘਰ ਘਰ ਨੌਕਰੀ ਕਹਿੰਦੇ ਸੀ, ਉਹਨਾਂ ਨੇ ਘਰ ਘਰ ਬੇਰੋਜ਼ਗਾਰੀ ਦਿੱਤੀ ਤੇ ਘਰ ਘਰ ਨਸ਼ੇ ਦਿੱਤੇ। ਅੱਜ ਪੰਜਾਬ 'ਚ ਕੀ ਹੈ? ਹਰ ਇੱਕ ਦਾ ਬੱਚਾ ਬੇਰੋਜ਼ਗਾਰ ਫਿਰ ਰਿਹਾ ਹੈ, ਹਰ ਗਲੀ ਮੁਹੱਲੇ 'ਚ ਸ਼ਰੇਆਮ ਚਿੱਟਾ ਵਿਕ ਰਿਹਾ। ਜਿਹੜਾ ਸਹੁੰ ਖਾਂਦੇ ਸੀ ਗੁਟਕਾ ਸਾਹਿਬ ਦੀ ਕਿ ਨਸ਼ੇ ਖਤਮ ਕਰ ਦੇਣਗੇ, ਜਿਹੜਾ ਝਾੜੂ ਕਹਿੰਦਾ ਸੀ 10 ਦਿਨਾਂ 'ਚ ਗਾਰੰਟੀ ਕਰਦੇ ਆ, 5 ਸਾਲ ਤੇ 2.5 ਸਾਲ, 7 ਸਾਲ 'ਚ 7 ਗੁਣਾ ਨਸ਼ਾ ਵਧਿਆ ਕਿ ਖਤਮ ਹੋਇਆ? ਅੱਜ ਗਲੀ ਗਲੀ 'ਚ ਨਸ਼ੇ ਵਿਕ ਰਹੇ ਨੇ, ਮਾਵਾਂ ਦੇ ਪੁੱਤ ਟੀਕੇ ਲਾ ਲਾ ਰੋਜ਼ ਮਰ ਰਹੇ ਨੇ, ਕਿਉਂਕਿ ਝਾੜੂ ਨੇ ਤੇ ਪੰਜੇ ਨੇ ਮਗਰਮੱਛਾਂ ਨੂੰ ਫੜਿਆ ਨਹੀਂ, ਮਗਰਮੱਛਾਂ ਦੇ ਨਾਲ ਹਿੱਸੇ ਪਾ ਲਏ, ਮਹੀਨੇ ਬੰਨ੍ਹ ਲਏ, ਪੈਸੇ ਦਿਓ, ਜਾਓ ਪੰਜਾਬ ਦੀ ਜਵਾਨੀ ਖਾ ਜਾਓ।
ਤੇ ਸਾਨੂੰ ਕਹਿੰਦੇ ਸੀ ਕਿ ਆਹ ਨਸ਼ਾ ਵੇਚਦੇ ਨੇ। ਫਿਰ 10 ਸਾਲ ਪਹਿਲੇ ਜਦ ਅਕਾਲੀ ਦਲ ਦੀ ਸਰਕਾਰ ਸੀ, ਕਿ ਤੁਹਾਡੇ ਗਲੀਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਨਹੀਂ ਸੁਣਿਆ ਸੀ ਨਾ, ਕਿਉਂਕਿ ਆਹ ਤਕੜੀ ਦੀ ਸਰਕਾਰ ਚਿੱਟਾ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਨਸ਼ਾ ਜ਼ਬਤ ਕਰਦੀ ਸੀ ਤਾਂ ਕਿ ਬੱਚਿਆਂ ਤਾਈਂ ਨਾ ਪਹੁੰਚੇ। ਅੱਜ ਬੱਚਿਆਂ ਦੇ ਉੱਤੇ ਇਹਨਾਂ ਨੂੰ ਖਾ ਕੇ ਕਮਾਈਆਂ ਕਰ ਰਹੇ ਨੇ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀਗੀਆਂ ਆਪਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਤੁਹਾਡੀ ਸਹੂਲਤਾਂ ਵੀ ਬੰਦ ਕੀਤੀਆਂ, ਉੱਥੇ ਅਕਾਲੀ ਦਲ ਨੇ ਸਹੂਲਤਾਂ ਵੀ ਦਿੱਤੀਆਂ। ਵਿਕਾਸ ਦੇ ਕੰਮ ਦੇਖੋ, ਆ ਜਿਹੜੇ ਕਹਿੰਦੇ ਸੀ ਸਾਨੂੰ ਸਕੂਲ ਤੇ ਹਸਪਤਾਲ ਬਣਾਉਣਾ ਆਉਂਦਾ ਹੈ, ਫਿਰ ਦੱਸੋ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਕਿਹੜਾ ਸਕੂਲ ਬਣਾਇਆ 2.5 ਸਾਲਾਂ 'ਚ ਤੇ ਕਿਹੜਾ ਹਸਪਤਾਲ ਬਣਾਇਆ? 5 ਸਾਲ ਕਾਂਗਰਸ ਦੇ ਨਿਕਲ ਗਏ, ਕਿਹੜਾ ਹਸਪਤਾਲ, ਕਿਹੜਾ ਸਕੂਲ, ਕਿਹੜਾ ਕਾਰਖਾਨਾ ਖੜਾ ਕੀਤਾ? ਜਦ ਆਹੀ ਖਜ਼ਾਨਾ ਸਾਨੂੰ ਦਿੱਤਾ ਸੀ, ਤੁਹਾਡੇ ਤਲਵੰਡੀ ਸਾਬੋ 'ਚ ਰਿਫਾਈਨਰੀ ਖੜੀ ਕੀਤੀ। ਦੂਜੀ ਵਾਰੀ ਤੁਸੀਂ ਸਤਿ ਸ੍ਰੀ ਅਕਾਲ, ਦੂਜੀ ਵਾਰੀ ਸੇਵਾ ਬਖਸ਼ੀ, ਸਭ ਤੋਂ ਵੱਡੀ ਸੈਂਟਰਲ ਯੂਨੀਵਰਸਿਟੀ ਘੁੱਦਾ 'ਚ ਕੀਤੀ ਤੇ ਤੁਹਾਡੇ ਤਲਵੰਡੀ ਸਾਬੋ 'ਚ ਕਿੰਨੇ ਸਾਰੇ ਹੋਰ ਕਾਲਜ ਬਣਾਏ। ਤੀਜੀ ਵਾਰੀ ਸੇਵਾ ਦਿੱਤੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਏਮਜ਼ ਬਣਾ ਕੇ ਦਿੱਤਾ। ਮੈਡੀਕਲ ਕਾਲਜ ਵੀ ਹੈ, ਨਰਸਿੰਗ ਕਾਲਜ ਵੀ ਹੈ। ਤੁਹਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ, ਨਰਸ ਵੀ ਬਣੇ, ਉਹਨਾਂ ਨੂੰ ਉੱਥੇ ਨੌਕਰੀ ਵੀ ਲੱਗੇ ਤੇ 10 ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੋ। ਤੁਹਾਡੇ ਵਿੱਚੋਂ ਕੋਈ ਏਮਜ਼ ਗਿਆ? ਹੱਥ ਖੜੇ ਕਰਕੇ ਦੱਸੋ। ਮੰਨਦੇ ਹੋ ਕਿ ਇਹੋ ਜਿਹਾ ਵੱਡਾ ਹਸਪਤਾਲ ਪੰਜਾਬ 'ਚ ਕਿਤੇ ਨਹੀਂ ਹੈ? ਪੁੱਛੋ ਆ ਬੇਟਾ ਨੂੰ ਪੁੱਛੋ ਤੁਸੀਂ, ਕਿਹੋ ਜਿਹਾ ਵਧੀਆ ਹਸਪਤਾਲ ਬਣਿਆ, ਤੇ ਇਹਨਾਂ ਨੇ ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ? ਸੋ ਮੈਂ ਆ ਵੀ ਕਹਿ ਸਕਦੀ ਹਾਂ, ਜਿੱਥੇ ਭਾਈਚਾਰਕ ਸਾਂਝ, ਹਮੇਸ਼ਾ ਬਾਦਲ ਸਾਹਿਬ ਨੇ ਹਰੇਕ ਵਰਗ ਦਾ ਸਤਿਕਾਰ, ਹਰੇਕ ਵਰਗ ਦੇ ਨਾਲ ਪਿਆਰ ਕੀਤਾ। ਸਾਡਾ ਧਰਮ ਇਹੋ ਜਿਹਾ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਤੇ ਮੀਆਂ ਮੀਰ ਜੀ ਤੋਂ ਰਖਵਾਈ। ਜੇ ਗੁਰੂ ਨਾਨਕ ਸਾਹਿਬ ਸਾਰੇ ਬ੍ਰਹਮੰਡ 'ਚ ਘੁੰਮੇ ਤੇ ਉਹਨਾਂ ਨੇ ਮਰਦਾਨਾ ਜੀ ਨੂੰ ਨਾਲ ਰੱਖਿਆ, ਭਾਈ ਬਾਲਾ ਜੀ ਨੂੰ ਨਾਲ ਰੱਖਿਆ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਹਰੇਕ ਵਰਗ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ, ਹਰੇਕ ਧਰਮ ਦਾ ਸਤਿਕਾਰ ਕੀਤਾ। ਤੇ ਅੱਜ ਦੇਸ਼ ਦੀ ਰਾਜਨੀਤੀ ਕੀ ਹੋ ਗਈ ਹੈ ਕਿ ਘੱਟ ਗਿਣਤੀਆਂ ਵਾਲਿਆਂ ਨੂੰ ਦਬਾਓ, ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ, ਇਹਨਾਂ ਨੂੰ ਕੁਚਲੋ। ਆਹੀ ਕੁਝ ਚੱਲ ਰਿਹਾ ਦੇਸ਼ ਵਿੱਚ। ਦੇਸ਼ ਦਾ ਪ੍ਰਧਾਨ ਮੰਤਰੀ ਗੱਲ ਕਰੇ ਕਿ ਮੰਗਲ ਸੂਤਰ ਕੱਢ ਕੇ ਇਹ ਫਲਾਂ ਢਿਮਕੇ ਨੂੰ ਦਿੱਤੇ ਜਾਣਗੇ, ਜਾਂ ਫਿਰ ਮਨੀਪੁਰ 'ਚ ਸਾਡੇ ਈਸਾਈ ਭਾਈਚਾਰੇ ਦੇ ਨਾਲ ਜਿਵੇਂ ਉਹਨਾਂ ਦੇ ਨਾਲ, ਕ੍ਰਿਸਚਨ ਭਾਈਚਾਰੇ ਦੇ ਨਾਲ ਜਿਹੋ ਜਿਹੀ ਤਸ਼ੱਦਦ ਮਨੀਪੁਰ 'ਚ ਇੱਕ ਔਰਤ ਦੇ ਨਾਲ ਹੋਈ, ਜਾਂ ਫਿਰ ਆਪਾਂ ਦੇਖੀਏ ਸਾਡੇ ਸਿੱਖਾਂ ਦੇ ਉੱਤੇ ਕਿਵੇਂ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ ਜਾ ਰਹੇ ਨੇ। ਸਾਡੇ ਬੱਚਿਆਂ ਨੂੰ ਫੜ ਕੇ NSA ਲਾ ਕੇ ਉਹ ਉੱਥੇ ਸਿੱਟ ਦੋ, ਕੋਈ ਆ ਕੇ ਕਿਸੇ ਨੂੰ ਚੱਕ ਕੇ ਲੈ ਜਾਏ। ਦੇਸ਼ ਦਾ ਮਾਹੌਲ ਭਾਈਚਾਰਕ ਸਾਂਝ ਦਾ ਨਹੀਂ। ਇਹ ਗੱਲ ਕਰਦੇ ਨੇ ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਸਭ ਦਾ ਸਾਥ ਨਹੀਂ। ਇੱਕ ਇੱਕ ਸਾਡੇ ਸਾਥ ਚਲੋ ਤਾਂ ਠੀਕ ਹੋ, ਜੇ ਆਪਣੇ ਸਾਥ ਚਲੋ ਤਾਂ ਤੁਹਾਨੂੰ ਆਪਾਂ ਫਿਰ ਤੁਹਾਨੂੰ ਦਬਾਵਾਂਗੇ, ਡਰਾਵਾਂਗੇ। ਸੋ ਮੈਂ ਬੇਨਤੀ ਕਰਦੀ ਹਾਂ ਕਿ ਦਿੱਲੀ ਦੀ ਪਾਰਲੀਮੈਂਟ ਵਿੱਚ ਆ ਤਿੰਨੋਂ ਜਿੰਨੀ ਦਿੱਲੀ ਦੀ ਖੇਤਰੀ ਪਾਰਟੀਆਂ ਹੈਗੀਆਂ, ਭਾਵੇਂ ਭਾਜਪਾ ਹੈਗੀ, ਭਾਵੇਂ ਕਾਂਗਰਸ ਹੈਗੀ, ਭਾਵੇਂ ਝਾੜੂ ਪਾਰਟੀ। ਝਾੜੂ ਪਾਰਟੀ ਤਾਂ ਮੈਂ ਕਹਿੰਦੀ ਇਸ ਤੋਂ ਭ੍ਰਿਸ਼ਟ ਸਰਕਾਰ ਕੀ ਹੋ ਸਕਦੀ ਹੈ, ਜਿਹੜਾ ਮੁੱਖ ਮੰਤਰੀ ਜੇਲ੍ਹ 'ਚ ਧੱਕਿਆ ਹੋਇਆ ਹੈ, ਜਿਹਦਾ ਸਿੱਖਿਆ ਮੰਤਰੀ ਜੇਲ੍ਹ 'ਚ ਹੈ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ। ਕੱਟੜ ਇਮਾਨਦਾਰ ਕੀ, ਲੋਕਾਂ ਦਾ ਪੈਸਾ ਲੁੱਟ ਕੇ ਨਾ ਖਾ ਗਏ। ਕੱਟੜ ਬੇਈਮਾਨ ਬੰਦੇ ਨੇ, ਜਿਵੇਂ ਦਿੱਲੀ ਵਿੱਚ ਛਕਿਆ ਉਹੀ ਪੰਜਾਬ 'ਚ ਲੁੱਟ ਕੇ ਖਾ ਰਹੇ ਨੇ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਸੋ ਇਹਨਾਂ ਬੇਈਮਾਨਾਂ ਦੀ ਤਾਂ ਬਣਨੀ ਨਹੀਂ ਹੈਗੀ। ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ 550 ਸੀਟਾਂ ਲੜੀਆਂ ਸੀਗੀਆਂ ਤੇ 50 ਆਈਆਂ ਸੀਗੀਆਂ, ਹੁਣ ਤਾਂ ਲੜ ਹੀ 300 ਰਹੇ ਨੇ ਤੇ 20 ਸੀਟਾਂ ਵੀ ਨਹੀਂ ਆਉਣੀਆਂ। ਇਹਨਾਂ ਨੂੰ ਵੀ ਛੱਡੋ। ਤੇ ਫਿਰ ਉਹ ਜਿਹੜੀ ਦੂਜੀ ਪਾਰਟੀ ਜਿਹੜੀ ਸਾਨੂੰ ਕਹਿੰਦੀ ਹੈ ਜੈ ਸ਼੍ਰੀ ਰਾਮ, ਬਹੁਤ ਵਧੀਆ, ਤੁਸੀਂ ਕਰੋ, ਆਪ ਦਾ ਤੁਸੀਂ ਨਾਰਾ ਲਾਓ, ਹਰੇਕ ਨੂੰ ਹੱਕ ਹੈ, ਲੇਕਿਨ ਕਿਸੇ ਨੂੰ ਡਰਾ ਧਮਕਾ ਕੇ ਨਹੀਂ, ਕਿਸੇ ਨੂੰ ਕਹਿ ਕੇ ਕਿ ਤੁਸੀਂ ਆਪਣਾ ਨਾਰਾ ਨਹੀਂ ਸਾਡਾ ਲਾਓ, ਇਹ ਨਹੀਂ ਰਾਜਨੀਤੀ ਹੈ। ਸੋ ਉਹਨਾਂ ਨੂੰ ਉਹਨਾਂ ਦਾ ਮੰਦਿਰ ਵੀ ਮੁਬਾਰਕ ਹੈ। ਅਸੀਂ ਸਾਰੇ ਖੁਸ਼ ਹਾਂ ਕਿ ਕਿਸੇ ਦਾ ਮੰਦਿਰ ਬਣਿਆ, ਤੁਸੀਂ ਵੀ ਖੁਸ਼ ਹੋ, ਅਸੀਂ ਵੀ ਖੁਸ਼ ਹਾਂ। ਤੁਸੀਂ ਆਪ ਦਾ ਨਾਰਾ ਲਾਓ, ਅਸੀਂ ਆਪਣਾ ਨਾਰਾ ਲਾਈਏ, ਅਸੀਂ ਆਪਣੇ ਧਾਰਮਿਕ ਸਥਾਨ 'ਚ ਪੂਜੀਏ, ਤੁਸੀਂ ਆਪਣੇ 'ਚ ਪੂਜੋ। ਆਹੀ ਤਾਂ ਦੇਸ਼ ਦੀ ਸੁੰਦਰਤਾ ਹੈ। ਲੇਕਿਨ ਅੱਜ ਦੇਸ਼ ਦਾ ਮਾਹੌਲ ਘੱਟ ਗਿਣਤੀਆਂ ਨੂੰ ਦਬਾ ਕੇ ਖਰਾਬ ਕੀਤਾ ਜਾ ਰਿਹਾ ਹੈ, ਜਿਹਦੇ ਕਰਕੇ ਲੋੜ ਹੈ ਸਾਰੇ ਜਣੇ ਇਕੱਠੇ ਹੋਣ ਤੇ ਆਪਣੀ ਸਾਂਝੀ ਲੜਾਈ ਅਸੀਂ ਇਕੱਠੇ ਹੋ ਕੇ ਲੜੀਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਵੀ ਤੁਹਾਡਾ ਭਾਈਚਾਰਾ ਹੈਗਾ ਉਸ ਭਾਈਚਾਰੇ ਨੂੰ ਵੀ ਸਮਝਾਈਏ ਤੇ ਦੂਜਾ ਇਹ ਵੀ ਦੇਖੀਏ ਕਿ ਆਹ ਤਕੜੀ ਨੇ ਹਮੇਸ਼ਾ, ਜੇ ਬਾਦਲ ਸਾਹਿਬ ਨੇ ਆਟੇ ਦਾਲ ਦਿੱਤਾ, ਇਹ ਤਾਂ ਨਹੀਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਦੇ ਨਾਲ ਹੋ, ਇਹ ਵੀ ਨਹੀਂ ਪੁੱਛਿਆ ਤੁਸੀਂ ਕਿਤੇ ਵੋਟ ਪਾਉਂਦੇ ਹੋ। ਜੇ ਸ਼ਗਨ ਦਿੱਤਾ ਜਾਂ ਪੈਨਸ਼ਨ ਦਿੱਤਾ, ਹਰੇਕ ਨੂੰ ਇੱਕ ਨਿਗਾਹ ਦੀ ਤਰ੍ਹਾਂ ਦੇਖਿਆ, ਕਿਉਂਕਿ ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਚੌ ਵਰਨਾ ਕੋ ਸਾਂਝਾ, ਅਸਲੀ ਸਭ ਦਾ ਸਾਥ ਤੇ ਸਭ ਦਾ ਵਿਕਾਸ ਤੇ ਤਕੜੀ ਨੇ ਕੀਤਾ ਹੈ। ਸੋ ਉਸ ਸੱਚ ਦੀ ਤਕੜੀ ਦਾ ਸਾਥ ਦਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਨੂੰ ਫੇਰ ਸ਼ਗਨ ਦੇ ਚੈੱਕ ਆਉਣ, ਸਾਡੇ ਬੱਚਿਆਂ ਨੂੰ ਵਜ਼ੀਫੇ ਮਿਲਣ, ਇਹ ਚੰਗਾ ਪੜ੍ਹ ਲਿਖ ਜਾਣ, ਇਹਨਾਂ ਦੀ ਨੌਕਰੀਆਂ ਲੱਗਣ, ਨਸ਼ੇ ਤੋਂ ਇਹਨਾਂ ਜੜੋਂ ਪੱਟ ਕੇ ਅਸੀਂ ਖਤਮ ਕਰੀਏ, ਕਿਸਾਨ ਵੀਰ ਹੋਣ, ਇਹਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਹੋਣ। ਤੁਹਾਡਾ ਵੱਡਾ ਮਸਲਾ ਹੈ ਤੁਹਾਡੇ ਕਬਰਸਤਾਨਾਂ ਦਾ।
ਬਹੁਤ ਸਾਰੇ ਥਾਵਾਂ 'ਚ ਤੁਹਾਡੇ ਕੋਲ ਥਾਂ ਨਹੀਂ ਹੈ, ਜਿੱਥੇ ਥਾਂ ਹੈਗੀ ਉੱਥੇ ਚਾਰ ਦੀਵਾਰੀ ਨਹੀਂ ਹੈ, ਤੁਹਾਡੇ ਧਰਮਸ਼ਾਲਾ ਦੀ ਵੀ ਹੋ ਸਕਦੀ ਹੈ। ਹੁਣ ਇੱਥੇ ਜਿਹੜੇ ਸਾਡੇ ਖਾਨ ਸਾਹਿਬ ਖੜੇ ਨੇ, ਇਹਨਾਂ ਨੂੰ ਮੈਂ ਚੈੱਕ ਦਿੰਦੀ ਸੀ ਤਾਂ ਕਿ ਇਹਨਾਂ ਦਾ ਕਮਰਾ ਬਣ ਜਾਏ। ਬੱਸ ਮੰਗਦੇ ਸੀ, ਜਿਵੇਂ ਮੰਗਦੇ ਸੀ ਆਪਾਂ ਇਹਨਾਂ ਨੂੰ ਦਿੰਦੇ ਸੀ। ਪਿੰਡਾਂ 'ਚ ਜਾ ਕੇ ਜਿੱਥੇ ਸਾਡਾ ਮੁਸਲਿਮ ਭਾਈਚਾਰਾ ਆ ਕੇ ਕਹਿੰਦਾ ਵੀ ਸਾਨੂੰ ਚਾਰ ਦੀਵਾਰੀ ਵਾਸਤੇ ਦੇ ਦਿਓ, ਆਪਾਂ ਤਾਂ ਵੀ ਦਿੰਦੇ ਸੀ। ਹੁਣ ਜਿੱਥੇ ਥਾਂ ਦੀ ਗੱਲ ਹੈ, ਥਾਂ ਤਾਂ ਸਰਕਾਰ ਦੇ ਸਕਦੀ ਹੈ ਨਾ, ਐਮਪੀ ਤਾਂ ਦੇ ਨਹੀਂ ਸਕਦੀ। ਜਦ ਸਰਕਾਰ ਆਊਗੀ ਤੁਹਾਡਾ ਮਸਲਾ ਵੀ ਹੱਲ ਕਰਾਂਗੇ। ਸਰਕਾਰ ਤਾਂ ਤੁਸੀਂ ਬਣਾਉਣੀ ਹੁੰਦੀ ਹੈ, ਤੁਸੀਂ ਤਾਕਤ ਦਿਓ, ਉਸ ਤਾਕਤ ਦੇ ਨਾਲ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਸੋ ਮੈਂ ਆਸ ਕਰਦੀ ਹਾਂ ਕਿ ਆਪਣੇ ਭਵਿੱਖ ਵਾਸਤੇ, ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਵਾਸਤੇ ਤੁਹਾਨੂੰ ਸਹੂਲਤਾਂ ਮਿਲਣ, ਤੁਹਾਡੀ ਤਕਲੀਫਾਂ ਘਟਣ, ਨਸ਼ੇ ਖਤਮ ਹੋਣ, ਬੱਚਿਆਂ ਨੂੰ ਨੌਕਰੀਆਂ ਲੱਗਣ, ਆਹ ਵੱਡੇ ਵੱਡੇ ਹਸਪਤਾਲ ਤੇ ਰਿਫਾਈਨਰੀ ਵਰਗੇ ਹੋਰ ਕਾਰਖਾਨੇ ਆਉਣ। ਉਹ ਤਾਂ ਹੀ ਆਉਣਗੇ ਜਿਹੜਾ ਇਹ ਲੁਟੇਰਾ ਟੱਬਰ ਦਿੱਲੀ ਦੀ ਗੁਲਾਮੀ ਕਰਕੇ, ਪੰਜਾਬ ਦਾ ਖਜ਼ਾਨਾ ਲੁੱਟ ਕੇ, ਲੋਕਾਂ ਦੀ ਸਹੂਲਤਾਂ ਬੰਦ ਕਰਕੇ, ਵਿਕਾਸ ਦੇ ਕੰਮ ਬੰਦ ਕਰਕੇ, ਨਸ਼ੇ ਤੋਂ ਕਮਾਈਆਂ ਕਰਕੇ ਆਪ ਦੀ ਕੁਰਸੀ ਦੀ ਖਾਤਰ ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਨੇ। ਇਹਨਾਂ ਨੂੰ ਜੇ ਤੁਸੀਂ ਰਵਾਨਾ ਕਰੋਗੇ, ਕਿਉਂਕਿ ਹੱਲ ਤੁਹਾਡੇ ਹੱਥ ਵਿੱਚ ਹੈ, ਇਹਨਾਂ ਦਾ ਸਫਾਇਆ ਤੁਸੀਂ ਕਰ ਦਿਓ, ਮਾਰੋ ਝਾੜੂ। ਜਿਨ੍ਹਾਂ ਨੇ ਇਹਨਾਂ ਨੇ ਤੁਹਾਡੀ ਉਮੀਦਾਂ ਦੇ ਉੱਤੇ ਝਾੜੂ ਮਾਰਿਆ, ਮਾਰੋ ਝਾੜੂ। 25-25, 26-26 ਹਜ਼ਾਰ ਤੁਹਾਡਾ ਬਕਾਇਆ ਖੜਾ ਹੈ, ਕਿਉਂ ਨਹੀਂ ਦਿੰਦੇ? ਸਰਕਾਰ ਇਹਨਾਂ ਦੀ ਹੈ, ਖਜ਼ਾਨਾ ਇਹਨਾਂ ਦੇ ਕੋਲੇ, ਕਿਉਂ ਨਹੀਂ ਦਿੰਦੇ? ਤੇ ਨਹੀਂ ਦੇਣਗੇ, ਲਾਓ ਝਾੜੂ ਤੇ ਲੈ ਕੇ ਆਓ ਅਕਾਲੀ ਦਲ ਨੂੰ, ਜੋ ਮਿਲਦਾ ਸੀ ਸਾਰਾ ਦੁਬਾਰਾ ਮਿਲੂਗਾ। ਸੋ ਆਸ ਕਰਦੀ ਹਾਂ ਤੁਸੀਂ ਜ਼ਰੂਰ ਪ੍ਰਵਾਨ ਕਰੋਗੇ। ਤੁਹਾਡੇ ਸਮੂਹ ਜਥੇਬੰਦੀ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਅੱਜ ਤੁਹਾਡੇ ਨਾਲ ਮਿਲਣ ਦਾ ਤੁਸੀਂ ਮੈਨੂੰ ਮੌਕਾ ਦਿੱਤਾ। ਲੇਕਿਨ ਬੇਨਤੀ ਕਰਦੀ ਹਾਂ, 1 ਜੂਨ ਨੂੰ ਆਪਣੀ ਵੀ ਵੋਟ ਪਾਓ ਤੇ ਚਾਰ ਹੋਰਾਂ ਨੂੰ ਵੀ ਤਕੜੀ ਦੇ ਹੱਕ 'ਚ ਪਾਓ, ਤਾਂ ਤਕੜੀ ਦੀ ਜਿੱਤ ਹੋ ਸਕਦੀ ਹੈ। ਨਹੀਂ ਤਾਂ 3 10 ਬੰਦੇ ਸਹੀ ਫੈਸਲਾ ਕਰਨ ਤੇ 100 ਬੰਦੇ ਜੇ ਗਲਤ ਫੈਸਲਾ ਕਰਨ ਤਾਂ ਸਾਰੇ ਉਹਦੇ ਵਿੱਚ ਰਗੜੇ ਜਾਂਦੇ ਨੇ। ਸੋ ਤਕੜੇ ਹੋ ਕੇ ਜੇ ਤਕੜੀ ਆਣੀ ਹੈ ਤਾਂ ਫਿਰ ਜਿੱਥੇ ਤੁਹਾਡੀ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ, ਸਾਰਿਆਂ ਨੂੰ ਬੇਨਤੀ ਕਰੋ ਕਿ ਪਹਿਲੀ ਤਰੀਕ ਨੂੰ ਤਕੜੀ ਨੂੰ ਵੋਟ ਪਾਉਣ ਤੇ ਚਾਰ ਪੰਜ ਹੋਰ ਪਾਉਣ, ਉਹਦੇ ਨਾਲ ਤਕੜੀ ਦੀ ਸਰਕਾਰ ਬਣੂਗੀ ਤੇ ਤੁਹਾਡੀ ਸਹੂਲਤਾਂ ਵੀ ਮਿਲਣਗੀਆਂ ਤੇ ਪੰਜਾਬ ਅੱਗੇ ਵਧੂਗਾ, ਨੌਕਰੀਆਂ ਵੀ ਤਾਂ ਮਿਲਣਗੀਆਂ। ਸੋ ਬਹੁਤ ਬਹੁਤ ਧੰਨਵਾਦ। ਹੱਥ ਖੜੇ ਕਰਕੇ ਵਿਸ਼ਵਾਸ ਦਿਲਾਓ। ਚੋਣ ਨਿਸ਼ਾਨ, ਚੋਣ ਨਿਸ਼ਾਨ ਤਕੜੀ, ਚੋਣ ਨਿਸ਼ਾਨ ਤਕੜੀ, ਚੋਣ ਨਿਸ਼ਾਨ ਤਕੜੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।